ਅੱਜ ਪਿੰਡ 'ਚ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜੇ ਦੇ ਸੰਬੰਧ 'ਚ ਪ੍ਰੋਗਰਾਮ ਦੀਆਂ ਤਿਆਰੀਆਂ ਹੋ ਰਹੀਆਂ। ਅੱਜ ਭੋਗ ਪਾਏ ਜਾਣਗੇ ਤੇ ਲੰਗਰ ਦੀ ਤਿਆਰੀ ਹੋ ਰਹੀ ਹੈ। ਕਮਲ, ਦਲਜੀਤ, ਇੱਧਰ ਪੰਮਾ, ਸਾਡੇ ਚਾਚੀ ਜੀ ਬੈਠੇ ਸੀ ਤੇ ਤਿਆਰੀ ਹੋ ਰਹੀ ਹੈ ਫੁੱਲ, ਲੰਗਰ ਤਿਆਰ ਹੋ ਰਹੇ ਨੇ। ਇੱਧਰ ਲੱਗ ਰਿਹਾ ਮਟਰ ਪਨੀਰ ਨੂੰ ਤੜਕਾ ਤੇ ਰਾਹੁਲ ਸੇਵਾ ਨਿਭਾ ਰਿਹਾ। ਇੱਧਰ ਲੱਕੀ, ਪਰਮਜੀਤ ਤੇ ਅਮਿਤ ਇਹ ਕਰ ਰਹੇ ਨੇ ਪਕੌੜਿਆਂ ਦੀ ਸੇਵਾ। ਤੇ ਲੱਕੀ ਪਤਾ ਨਹੀਂ ਕਿਉਂ ਮੂਹਰੇ ਹੱਥ ਕਰ ਲੈਂਦਾ ਵੀ ਮੇਰੀ ਫੋਟੋ ਨਾ ਆ ਜਾਵੇ ਕਿਤੇ, ਫਿਲਮ ਨਾ ਬਣ ਜਾਵੇ। ਇਹਦਾ ਚੰਨ ਵਰਗਾ ਚਿਹਰਾ ਲੁਕੋ ਲੈਂਦਾ ਆਪਣਾ। ਇਹ ਬੜੇ ਸੇਵਾਦਾਰ ਪੱਕੇ ਆ ਮੁੰਡੇ ਸਾਰੇ, ਬਹੁਤ ਕੰਮ ਕਰਦੇ ਆ ਸਾਡੇ ਪਿੰਡ ਦੇ ਨੌਜਵਾਨ ਗੱਭਰੂ। ਇਹ ਹਲਵਾਈ ਭਾਈਚਾਰਾ, ਪਕੌੜੇ ਸਾਹਮਣੇ ਆ। ਤੇ ਹੁਣ ਦਿਖਾਉਂਦੇ ਤੁਹਾਨੂੰ ਬਾਹਰ ਦਾ ਦ੍ਰਿਸ਼, ਨਾਲ ਨਾਲ ਬਣਾਈ ਜਾ ਰਹੇ ਨੇ, ਨਾਲ ਨਾਲ ਵਰਤਾਈ ਜਾ ਰਹੇ ਨੇ। ਆਹ ਹੈ ਗੁਰਦੁਆਰਾ ਸਾਹਿਬ ਦਾ ਮਨਮੋਹਕ ਦ੍ਰਿਸ਼। ਉੱਪਰ ਗੁਰਦੁਆਰਾ ਸਾਹਿਬ ਦੇ ਤਿਆਰੀਆਂ ਪੂਰੀਆਂ, ਅੱਜ ਭੋਗ ਪਾਏ ਜਾਣਗੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਬਾਣੀ ਦੇ। ਤੇ ਆ ਆਪਣਾ ਕਾਰੋਬਾਰ ਲਾਈ ਬੈਠੇ ਸੱਜਣ ਮਿੱਤਰ, ਦੁਕਾਨਾਂ ਸਜਾਈਆਂ ਹੋਈਆਂ ਜਿੱਥੋਂ ਬੱਚੇ ਆਪਣੇ ਖੇਡਣ ਦਾ ਸਮਾਨ ਖਰੀਦਣਗੇ, ਬੀਬੀਆਂ ਆਪਣੇ ਹਾਰ ਸ਼ਿੰਗਾਰ ਦਾ ਸਮਾਨ ਖਰੀਦਣਗੀਆਂ। ਤੇ ਉਹ ਦੂਰ ਤੱਕ ਦੁਕਾਨਾਂ, ਚੰਡੋਲ, ਪੰਘੂੜੇ ਲੱਗੇ ਹੋਏ ਆ। ਤੇ ਬਸ ਮੇਰੀ ਇੰਨੀ ਕੁ ਹਾਜ਼ਰੀ ਸੀ, ਉਸ ਤੋਂ ਬਾਅਦ ਮੈਂ ਜਾਣਾ ਹੈ ਜਲੰਧਰ।